ਮੈਂ ਜੀ ਅਸੀ ਜਗENDER ਸਿੰਘ ਐਸਐਚਓ ਥਾਣਾ ਮਕੇਰੀਆਂ ਆਪ ਜੀ ਨੂੰ ਜਾਣਕਾਰੀ ਦੇਣਾ ਚਾਹੁੰਦਾ ਪੰਜਾਬ ਸਰਕਾਰ ਵੱਲੋਂ ਜੋ ਮਹਿਮ ਯੋਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਸੀ ਇਸ ਮਹਿਮ ਦਾ ਕਾਫੀ ਪਿੰਡਾਂ ਦੇ ਸ਼ਹਿਰ ਵਾਸੀਆਂ ਵੱਲੋਂ ਸਹਿਯੋਗ ਮਿਲ ਰਿਹਾ ਵਾ ਲੋਕਾਂ ਦੇ ਸਹਿਯੋਗ ਨਾਲ ਕੱਲ ਅਸੀਂ ਵਕ ਵਕ ਟੀਮਾਂ ਬਣਾ ਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਇੱਕ ਵਿਅਕਤੀ ਦਾ ਨਾਮ ਹੈਗਾ ਧੀਰਜ ਕੁਮਾਰ ਜੀ ਇਹ ਅਦਰਸ਼ ਨਗਰ ਮਹੱਲੇ ਦਾ ਮਕੇਰੀਆਂ ਸ਼ਹਿਰ ਦਾ ਰਹਿਣ ਵਾਲਾ ਆਪਾਂ ਇਹਦੇ ਜਿਹੜਾ ਸਾਡੀ ਟੀਮ ਨੇ ਇਹਦੇ ਕੋਲੋਂ 405 ਗੋਲੀਆਂ ਨਸ਼ਿੱਲੀਆਂ ਗੋਲੀਆਂ ਅਤੇ 30 ਗ੍ਰਾਮ ਹਿਰਨ ਬਰਾਮਦ ਕੀਤੀ ਆ ਇਸ ਤੋਂ ਇਲਾਵਾ ਸਾਡੀ ਦੂਜੀ ਟੀਮ ਨੇ ਇੱਕ ਵਿਅਕਤੀ ਜਿਹੜਾ ਹੈਗਾ ਬਾਗੋਵਾਲ ਦਾ ਮਨੋਰ ਲਾਲ ਜੀ ਉਹਦੇ ਕੋਲੋਂ 45 ਗ੍ਰਾਮ ਹਿਰਨ ਬਰਾਮਦ ਕੀਤੀ ਆ ਇਹਨਾਂ ਦੇ ਖਿਲਾਫ ਅਸੀਂ ਵੱਖ-ਵੱਖ ਦੋਨਾਂ ਦੋਨਾਂ ਵਿਅਕਤੀਆਂ ਦੇ ਖਿਲਾਫ ਵੱਖ-ਵੱਖ ਮੁਕੱਦਮਾ ਨੰਬਰ 121 ਅਤੇ ਦੂਸਰੇ ਮਨੋਰ ਲਾਲ ਦੇ ਖਿਲਾਫ 122 ਦਰਜ ਕੀਤੇ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਆ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਫਾਇਦਾ ਕਰ ਰਹੇ ਆ ਵੀ ਕਿੱਥੋਂ ਲੈ ਕੇ ਆਉਂਦੇ ਤਾਂ ਅਗਾ ਕਹਿੰਦਾ ਵਿਅਕਤੀ ਨੂੰ ਵੇਚ ਦਿੰਦੇ ਆ ਮੈਂ ਆਪਦੇ ਚੈਨਲ ਦੇ ਮੱਦੇਬਰ ਅਸੀਂ ਜਾਣਕਾਰੀ ਦਿਨਣਾ ਚਾਹੁੰਦਾ ਲੋਕਾਂ ਨੂੰ ਤੇ ਤੁਹਾਡੇ ਸਹਿਯੋਗ ਨਾਲ ਹੀ ਜਿਹੜਾ ਨਸ਼ਾ ਖਤਮ ਹੋ ਸਕਦਾ ਵਾ ਇਸ ਕਰਕੇ ਵੱਧ ਤੋਂ ਵੱਧ ਬੇਝਿਜਕ ਹੋ ਕੇ ਸਾਨੂੰ ਸਹਿਯੋਗ ਦਿਓ ਕਿਸੇ ਦਾ ਕੋਈ ਨਾਮ ਨਹੀਂ ਲਿਆ ਜਾਊਗਾ ਕਿਸੇ ਦਾ ਕੋਈ ਦੱਸਣ ਦੀ ਹੈਗੀ ਸਾਡੇ ਕੋਲ ਸਿਰਫ ਡਾਕਟਰ ਆ ਕੇ ਦੱਸੋ ਤਾਂ ਜੋ ਜਿਹੜਾ ਆਪਣਾ ਪੰਜਾਬ ਸੂਬਾ ਨਸ਼ਾ ਮੁਕਤ ਹੋ ਸਕਦਾ ਤੁਹਾਡੇ ਸਹਿਯੋਗ ਨਾਲ ਹੀ ਹੋ ਸਕਦਾ ਵਾ ਜੇ ਤੁਸੀਂ ਸਾਨੂੰ ਸਹਿਯੋਗ ਦਿਓਗੇ ਧੰਨਵਾਦ